ਆਮ ਆਦਮੀ ਪਾਰਟੀ ਮੁਰਦਾਬਾਦ! ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! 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 ਆਮ ਆਦਮੀ ਪਾਰਟੀ ਮੁਰਦਾਬਾਦ! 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 ਆਮ ਆਦਮੀ ਪਾਰਟੀ ਮੁਰਦਾਬਾਦ! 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 ਕੇਜਰੀਵਾਲ ਮੁਰਦਾਬਾਦ! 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 ਕੇਜਰੀਵਾਲ ਮੁਰਦਾਬਾਦ! ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਭਗਵੰਤ ਮਾਨ, ਭੈਣਾਂ ਦੇ 1000 ਰੁਪਏ ਦੋ, 1000 ਰੁਪਏ ਦੋ, 1000 ਰੁਪਏ ਦੋ, ਭੈਣਾਂ ਦੇ 1000 ਰੁਪਏ ਦੋ, ਭੈਣਾਂ ਦੇ 1000 ਰੁਪਏ ਦੋ। ਭਗਵੰਤ ਮਾਨ ਮੁਰਦਾਬਾਦ! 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 ਭਗਵੰਤ ਮਾਨ ਮੁਰਦਾਬਾਦ! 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 ਕੇਜਰੀਵਾਲ ਮੁਰਦਾਬਾਦ! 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 ਸਾਡੀਆਂ ਭੈਣਾਂ ਦੇ 1000 ਰੁਪਏ ਦੋ। ਭਗਵੰਤ ਮਾਨ, 1000 ਰੁਪਏ ਦੋ। 1000 ਰੁਪਏ ਦੋ, 1000 ਰੁਪਏ ਦੋ। ਸਾਡੀਆਂ ਭੈਣਾਂ ਦੇ 1000 ਰੁਪਏ ਦੋ। 36000 ਦਿਓ, 36000 ਦਿਓ। ਕਿਸਾਨਾਂ ਨੂੰ ਐਮਐਸਪੀ ਦਿਓ। ਕਿਸਾਨਾਂ ਦਾ ਐਮਐਸਪੀ। ਸਾਡੀਆਂ ਭੈਣਾਂ ਦਾ 1000 ਰੁਪਏ ਦੋ। ਕਿਸਾਨਾਂ ਨੂੰ ਜਿੰਨੀਆਂ ਗਰੰਟੀਆਂ ਸਾਰੀਆਂ ਪੂਰੀਆਂ ਕਰੋ। ਜਿੰਨੀਆਂ ਗਰੰਟੀਆਂ ਪੂਰੀਆਂ ਕਰੋ। ਭਗਵੰਤ ਮਾਨ ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! 1000 ਰੁਪਇਆ, 1000 ਰੁਪਇਆ ਦੋ।
ਗੋਲਡੀ ਜੀ, ਅੱਜ ਤੁਸੀਂ ਨਾਅਰੇਬਾਜ਼ੀ ਕੀਤੀ ਹੈ ਮੰਗਾਂ ਨੂੰ ਲੈ ਕੇ, ਦੱਸੋ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅੱਜ ਪੰਜਾਬ ਦੇ ਵਿੱਚ ਆਪਦਾ ਜਿਹੜੀ ਆਈ ਸੀਗੀ, 3 ਸਾਲ ਹੋ ਗਏ ਉਹਨੂੰ ਆਈ ਨੂੰ। ਪੰਜਾਬ ਦੇ ਲੋਕ ਇੰਨੀ ਬੁਰੀ ਤਰ੍ਹਾਂ ਤ੍ਰਸਤ ਹੋ ਚੁੱਕੇ ਹੈ। ਅੱਜ ਤੋਂ 3 ਸਾਲ ਪਹਿਲਾਂ ਪੰਜਾਬ ਦੇ ਲੋਕਾਂ ਨੂੰ ਇਹ ਆਸ ਸੀਗੀ ਕਿ ਇਹ ਭਗਵੰਤ ਮਾਨ ਦੀ, ਕੇਜਰੀਵਾਲ ਦੀ, ਆਪ ਦੀ ਜਿਹੜੀ ਸਰਕਾਰ ਅਸੀਂ ਪੰਜਾਬ ਦੇ ਲੋਕਾਂ ਨੂੰ ਇੰਨੀ ਭਾਰੀ ਬਹੁਮਤ ਦੇ ਨਾਲ ਬਣਾ ਕੇ ਦੇ ਰਹੇ ਹਾਂ, ਪਤਾ ਨਹੀਂ ਕਿੱਡਾ ਵੱਡਾ ਬਦਲਾਅ ਲਿਆ ਕੇ ਦੇ ਦੇਣਾ। ਸਾਰਿਆਂ ਨੂੰ ਆਸ਼ਾ ਸੀ, ਸਾਨੂੰ ਵੀ ਲੱਗਦਾ ਸੀ ਕਿ ਹੁਣ ਤੱਕ ਦੀਆਂ ਸਰਕਾਰਾਂ ਨੇ ਸ਼ਾਇਦ ਨਹੀਂ ਲੋਕਾਂ ਦੇ ਕੰਮ ਕੀਤੇ, ਆਪ ਦੀ ਜਿਹੜੀ ਸਰਕਾਰ ਹੈ, ਭਗਵੰਤ ਮਾਨ ਇੱਥੇ ਦਾ ਮੁੱਖ ਮੰਤਰੀ ਬਣਿਆ, ਇਹ ਕੁਝ ਕਰਕੇ ਦਿਖਾਉਣਗੇ। ਪਰ ਜਦੋਂ ਦੀ ਆਪ ਦੀ ਸਰਕਾਰ ਪੰਜਾਬ ਦੇ ਵਿੱਚ ਆਈ ਹੈ, ਇੰਨੇ ਝੂਠੇ ਵਾਅਦੇ ਕਰਕੇ ਲੋਕਾਂ ਦੇ ਵਿੱਚ ਆਏ ਹੈ, ਭੈਣਾਂ ਨੂੰ 1000 ਰੁਪਏ ਦੇਣਾ ਹੈ, ਕਿਸਾਨਾਂ ਨੂੰ ਚੁਟਕੀ ਮਾਰ ਕੇ ਐਮਐਸਪੀ ਦੇਣੀ ਹੈ ਤੇ ਸ਼ਗਨ ਸਕੀਮਾਂ ਦੇਣੀਆਂ ਹੈ, ਲੋਕ ਜਿਹੜੇ ਤ੍ਰਸਤ ਹੈ ਉਹਨਾਂ ਨੂੰ ਠੀਕ ਕਰਨਾ, ਜਿਹੜੇ ਨਸ਼ਾ ਹੈ ਨਸ਼ੇ ਤੋਂ ਮੁਕਤ ਪੰਜਾਬ ਨੂੰ ਕਰਨਾ ਹੈ, ਜਿਹੜਾ ਭੂ ਮਾਫੀਆ ਉਹ ਤੋਂ ਮੁਕਤ ਕਰਨਾ ਹੈ, ਜਿਹੜਾ ਮਾਈਨਿੰਗ ਦੇ ਚੱਲ ਰਹੇ ਹੈ ਉਹ ਤੋਂ ਮੁਕਤ ਕਰਨਾ ਹੈ, ਪਰ ਇਹਨਾਂ ਨੇ ਝੂਠ ਦੇ ਪੁਲਿੰਦੇ ਸਾਬਤ ਹੋਏ। ਇੱਕ ਵੀ ਕੰਮ ਪੰਜਾਬ ਦੇ ਲੋਕਾਂ ਦੇ ਹੱਕ ਦਾ ਨਹੀਂ ਕੀਤਾ। ਪੰਜਾਬ ਦੇ ਲੋਕ ਜੋ ਡਿਸਪੈਂਸਰੀਆਂ ਪੰਜਾਬ 'ਚ ਚੱਲਦੀਆਂ ਸੀ, ਉਹ ਬੰਦ ਕਰਤੀਆਂ, ਉਹਨਾਂ ਤੇ ਬੋਰਡ ਆਪਣੇ ਲਾਤੇ, ਪਰ ਡਾਕਟਰ ਗਾਇਬ ਹੋ ਗਏ। ਪੰਜਾਬ ਦੇ ਵਿੱਚ ਰੋਜ਼ ਕਰਪਸ਼ਨ ਦਾ ਜਿਹੜਾ ਬੋਲਬਾਲਾ ਹੈ, ਡੇ ਬਾਈ ਡੇ ਵਧਦਾ ਜਾ ਰਿਹਾ ਹੈ। ਅੱਜ ਜਾ ਕੇ ਤੁਸੀਂ ਤਹਿਸੀਲਾਂ ਕਚਹਿਰੀਆਂ 'ਚ ਦੇਖ ਲਓ, ਨਾ ਉੱਥੇ ਕੋਈ ਸਟਾਫ ਹੈ, ਜਿਹੜਾ ਫੋਰਥ ਕਲਾਸ ਦਾ ਸਟਾਫ ਹੈ, ਉਹਨੂੰ ਰਜਿਸਟਰੀਆਂ ਤੇ ਲਾਇਆ ਹੋਇਆ ਹੈ। ਤੋ ਇੱਦਾਂ ਦੇ ਕਾਰਨਾਮੇ ਕਰ ਰਹੇ ਹੈ, ਨਾ ਨਕਸ਼ੇ ਕਿਸੇ ਦੇ ਪਾਸ ਹੋ ਰਹੇ ਹੈ। ਖਰੜ ਸ਼ਹਿਰ ਦੀ ਮੈਂ ਗੱਲ ਕਰੂੰਗਾ, ਚਾਰੋਂ ਪਾਸੋਂ ਪੱਟਿਆ ਪਿਆ, ਇੱਕ ਵੀ ਰੁਪਈਆ, ਕਰੋੜਾਂ ਰੁਪਈਏ ਇਸ ਕਮੇਟੀ ਕੋਲ ਪਏ ਹੈ, ਪਰ ਕੋਈ ਡਿਵੈਲਪਮੈਂਟ ਖਰੜ ਦੇ ਵਿੱਚ ਨਹੀਂ ਹੈਗੀ। ਬੁਰਾ ਹਾਲ ਹੈ ਚਾਰੇ ਪਾਸਿਓਂ। ਲਾਅ ਐਂਡ ਆਰਡਰ ਦੀ ਸਥਿਤੀ ਕਰ ਲਈਏ, ਰੋਜ਼ ਪੰਜਾਬ ਦੇ ਵਿੱਚ ਕੋਈ ਨਾ ਕੋਈ ਨੌਜਵਾਨ, ਕਿਸੇ ਨਾ ਕਿਸੇ ਦਾ ਬੱਚਾ ਜਾਂ ਤਾਂ ਗੋਲੀ ਨਾਲ ਮਰ ਰਿਹਾ ਜਾਂ ਟੀਕਿਆਂ ਨਾਲ ਮਰ ਰਿਹਾ। ਸੋ ਪੰਜਾਬ ਦੇ ਲੋਕ ਅੱਜ ਪੂਰੀ ਤਰ੍ਹਾਂ ਤ੍ਰਸਤ ਹੋ ਚੁੱਕੇ। ਭਾਰਤੀ ਜਨਤਾ ਪਾਰਟੀ ਪੂਰੇ ਪੰਜਾਬ ਦੇ ਵਿੱਚ ਮੰਡਲ ਵਾਈਜ਼ ਆਪਣੇ ਏਰੀਆ ਦੇ ਲੋਕਾਂ ਨੂੰ ਜਾਗਰੂਕ ਕਰ ਰਹੇ ਹੈ ਕਿ ਜਿਹੜੀ ਇਹ ਆਪ ਦਾ ਦੀ ਸਰਕਾਰ, ਭਗਵੰਤ ਮਾਨ ਕੇਜਰੀਵਾਲਾਂ ਦੀ ਇਹ ਸਰਕਾਰ, ਲੁੱਟ ਖਸੁੱਟ ਦੀ ਜਿਹੜੀ ਸਰਕਾਰ ਹੈ, ਝੂਠ ਬੋਲਣ ਵਾਲੀ ਜਿਹੜੀ ਸਰਕਾਰ ਹੈ, ਇਹਨੂੰ 3 ਸਾਲ ਹੋ ਗਏ, ਪਿੱਟ ਸਿਆਪਾ ਪੰਜਾਬ ਦੇ ਵਿੱਚ ਪਿਆ ਪਿਆ ਹੈ। ਪੰਜਾਬ ਦੇ ਲੋਕਾਂ ਨੂੰ ਕਿਤੇ ਜਿਊਣ ਜੋਗੇ ਨਹੀਂ ਛੱਡਿਆ, ਇੰਨੀ ਜ਼ਿਆਦਾ ਬਹੁਮਤ ਨਾਲ ਆ ਗਏ ਹੈ। ਸੋ ਹੁਣ ਅਸੀਂ ਪ੍ਰਮਾਤਮਾ ਹੀ ਸਾਨੂੰ ਪੰਜਾਬ ਨੂੰ ਬਚਾ ਸਕਦਾ ਹੈ। ਅਸੀਂ ਮੋਦੀ ਜੀ ਨੂੰ ਇਹ ਬੇਨਤੀ ਕਰਦੇ ਹਾਂ, ਅੱਜ ਜੇ ਪੰਜਾਬ ਦੇ ਵਿੱਚ ਕੋਈ ਡਿਵੈਲਪਮੈਂਟ ਹੋ ਰਹੀ ਹੈ ਤਾਂ ਕੇਂਦਰ ਦੇ ਆਏ ਫੰਡਾਂ ਨਾਲ ਹੋ ਰਹੀ ਹੈ। ਜੇ ਹਸਪੀਟਲਾਂ ਦੇ ਵਿੱਚ ਕੋਈ ਦਵਾਈ ਆ ਰਹੀ ਤਾਂ ਕੇਂਦਰ ਦੇ ਫੰਡਾਂ ਨਾਲ ਹੋ ਰਹੀ ਹੈ। ਜੇ ਕਿਸਾਨਾਂ ਨੂੰ ਕੋਈ ਰਾਹਤ ਮਿਲ ਰਹੀ ਹੈ ਤਾਂ ਕੇਂਦਰ ਸਰਕਾਰ ਵੱਲੋਂ ਮਿਲ ਰਹੀ ਹੈ। ਤਿੰਨ ਚਾਰ ਫਸਲਾਂ ਤੇ ਜੇ ਐਮਐਸਪੀ ਦੇ ਰਿਹਾ ਤਾਂ ਮੋਦੀ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੇ ਰਹੀ ਹੈ। ਹਰਿਆਣੇ ਦੇ ਵਿੱਚ ਚਲੇ ਜਾਓ, 24 ਫਸਲਾਂ ਤੇ ਐਮਐਸਪੀ ਬੀਜੇਪੀ ਦੀ ਸਰਕਾਰ ਜਿਹੜੀ ਸਟੇਟ ਦੀ ਹੈ ਉਹ ਦੇ ਰਹੀ ਹੈ। ਇਹਨਾਂ ਨੇ ਵਾਅਦੇ ਕੀਤੇ ਸੀ, ਪਰ ਇਹ ਝੂਠ ਦਾ ਪੁਲਿੰਦਾ ਸਾਬਤ ਹੋਇਆ। ਪੰਜਾਬ ਦੇ ਲੋਕੋ ਜਾਗੋ, ਇਹਨਾਂ ਨੂੰ ਭਜਾਓ, ਇਹ ਆਪਦਾ ਤੇ ਵਾਹਿਗੁਰੂ ਸੱਚੋ ਸਾਨੂੰ ਇਸ ਆਪਦਾ ਤੋਂ ਛੁਟਕਾਰਾ ਦਿਓ। ਇਸ ਗੱਲਾਂ ਕਰਨ ਲਈ, ਪੰਜਾਬ ਦੇ ਲੋਕਾਂ ਨੂੰ ਜਗਾਉਣ ਵਾਸਤੇ ਮੀਡੀਆ ਨੂੰ ਵੀ ਬੇਨਤੀ ਕਰਦਾ ਹਾਂ ਕਿ ਭਾਈ ਤੁਸੀਂ ਸਾਰੇ ਜਾ ਕੇ ਦੱਸੋ ਕਿ ਇਸ ਕਰਪਟ ਬੇਈਮਾਨ ਸਰਕਾਰ ਦਾ ਕੀ ਹਾਲ ਪੰਜਾਬ ਦੇ ਲੋਕਾਂ ਦਾ ਇਹਨਾਂ ਨੇ ਕੀਤਾ ਹੋਇਆ ਹੈ।
ਭਾਰਤੀ ਜਨਤਾ ਪਾਰਟੀ
ਜਿੰਦਾਬਾਦ।
ਹਾਂਜੀ ਰਾਣਾ ਜੀ।
ਅੱਜ ਝੂਠ ਦੀ ਜਿਹੜੀ ਸਰਕਾਰ ਹੈ, ਉਸ ਨੂੰ ਅੱਜ 3 ਸਾਲ ਹੋ ਗਏ ਪੰਜਾਬ ਦੇ ਵਿੱਚ ਬਣੇ ਹੋਏ ਨੂੰ, ਪਰ ਇੱਕ ਵੀ ਵਾਅਦਾ ਜਿਹੜੀ ਪੰਜਾਬ ਦੀ ਜਨਤਾ ਨੂੰ ਬਦਲਾਅ ਦੇ ਨਾਮ ਤੇ ਦਿਖਾਇਆ ਗਿਆ ਸੀ, ਉਹ ਪੂਰਾ ਨਹੀਂ ਹੋਇਆ। ਪਰ ਸਾਡੀਆਂ ਭੈਣਾਂ ਦਾ 1000 ਰੁਪਇਆ ਸੀ, ਆ ਸਾਡੀ ਦਿੱਲੀ ਦੇ ਵਿੱਚ ਸਰਕਾਰ ਬਣੀ ਹੈ ਤਾਂ ਦੂਸਰੇ ਦਿਨ ਹੀ ਮੈਡਮ ਇਹਨਾਂ ਦੀ ਆਮ ਆਦਮੀ ਪਾਰਟੀ ਵਾਲੀ 2500 ਰੁਪਏ ਮੰਗਣ ਲੱਗ ਗਈ ਸੀ, ਪਰ ਅਸੀਂ ਜੋ ਵਾਅਦਾ ਕਰਿਆ ਸੀ ਉਹ ਪੂਰਨ ਕੀਤਾ ਹੈ। ਤੇ ਇਸੇ ਤਰ੍ਹਾਂ ਪੰਜਾਬ ਦੇ ਵਿੱਚ ਜੋ ਨਸ਼ਾ ਖਤਮ ਕਰਨ ਦਾ ਵਾਅਦਾ ਕਰਿਆ ਸੀ 3 ਮਹੀਨਿਆਂ ਦੇ ਵਿੱਚ, ਅੱਜ 3 ਸਾਲ ਹੋ ਗਏ। ਅੱਜ ਗਰੀਬ ਲੋਕਾਂ ਦੇ ਘਰ ਜ਼ਰੂਰ ਢਾਏ ਜਾ ਰਹੇ ਹੈ, ਜਿਹੜੇ ਅਸਲੀ ਮਗਰਮੱਛ ਹੈ ਉਹ ਉਸੇ ਤਰ੍ਹਾਂ ਨਸ਼ਾ ਉਸੇ ਤਰ੍ਹਾਂ ਵਿਕ ਰਿਹਾ। ਕਾਨੂੰਨ ਵਿਵਸਥਾ ਦਾ ਦੇਖ ਲਓ, ਆਹ ਸਾਡੇ ਅੱਜ ਜਿਹੜੇ ਧਾਰਮਿਕ ਸਥਾਨ ਹੈ, ਚਾਹੇ ਉਹ ਖੁਦ ਪੁਲਿਸ ਦੀ ਜਿਹੜੀ ਉਹ ਹੈ ਨਫਰੀ ਹੈ, ਉਹ ਵੀ ਸੁਰੱਖਿਅਤ ਨਹੀਂ ਹੈ, ਉਹਨਾਂ ਤੇ ਵੀ ਬੰਬਾਂ ਦੇ ਨਾਲ ਅਟੈਕ ਹੋ ਰਹੇ ਆ।
Law and order ਦਾ ਜਿਹੜਾ ਸਿਸਟਮ ਹੈ, ਪੂਰੇ ਪੰਜਾਬ ਦੇ ਵਿੱਚ ਗੜਬੜਾ ਗਿਆ ਹੈਗਾ ਜੀ। ਹਜ਼ਾਰਾਂ ਹੀ ਮਤਲਬ ਜਿੰਨੀਆਂ ਜਿੰਨੀਆਂ ਵੀ ਇਹਨਾਂ ਨੇ ਇੱਕ ਇੱਕ ਵਾਅਦਾ ਜਿਹੜਾ ਕਰਿਆ ਸੀ, ਚਾਹੇ ਉਹ ਐਮਐਸਪੀ ਜਿਹੜੀ ਹੈ, ਉਹ ਕਿਸਾਨਾਂ ਨੂੰ ਇਹਨਾਂ ਨੇ ਵਾਅਦਾ ਕਰਿਆ ਹੈ, 24 ਫਸਲਾਂ ਤੇ ਸਾਡੀ ਸਰਕਾਰ ਹਰਿਆਣੇ ਦੇ ਵਿੱਚ ਦੇ ਰਹੀ ਹੈ। ਮੈਂ ਇਹਨਾਂ ਤੋਂ ਮੰਗ ਕਰਦਾ ਕਿ ਪੰਜਾਬ ਵਿੱਚ ਜੋ ਹਰਿਆਣਾ ਦੀ ਸਰਕਾਰ ਦੇ ਰਹੀ ਹੈ, ਉਹ ਪੰਜਾਬ ਦੇ ਵਿੱਚ ਉਹੀ ਸੇਮ ਰਿਸ਼ਵਤ ਦੇ 24 ਫਸਲਾਂ ਤੇ ਐਮਐਸਪੀ ਦੇਵੇ ਕਿਸਾਨ ਭਰਾਵਾਂ ਨੂੰ। ਰੁਜ਼ਗਾਰ ਦਾ ਵਾਅਦਾ ਕਰਿਆ ਸੀ, ਉਹ ਚਾਰ ਪੰਜ ਨੌਕਰੀਆਂ ਦੇ ਕੇ ਹਰ ਰੋਜ਼ ਐਡੀ ਬੜੀ ਖਬਰ ਲਵਾ ਲੈਂਦੇ ਆ। ਤਾਂ ਮੈਂ ਗਿਣਾ ਨਹੀਂ ਸਕਦਾ ਵੀ ਇੱਕ ਵੀ ਵਾਅਦਾ ਇਹਨਾਂ ਨੇ ਪੂਰੇ ਕਰਿਆ ਹੋਵੇ। 24 ਘੰਟੇ ਬਿਜਲੀ ਦਾ ਕਰਿਆ ਸੀ, ਬਿਜਲੀ ਨਹੀਂ ਆ ਰਹੀ। ਵਪਾਰੀਆਂ ਨਾਲ ਕਰਿਆ ਸੀ, ਇੰਡਸਟਰੀਲਿਸਟ ਨਾਲ ਕਰਿਆ ਸੀ, ਹਰ ਵਰਗ, ਅੱਜ ਪੰਜਾਬ ਮੁਲਾਜ਼ਮ ਵਰਗ ਹੈ, ਉਹਨਾਂ ਦੀਆਂ ਮੰਗਾਂ ਨਹੀਂ ਪੂਰੀਆਂ। ਜਿਹੜੇ ਕੱਚੇ ਮੁਲਾਜ਼ਮ ਹੈ, ਉਹਨਾਂ ਨੂੰ ਪੱਕਾ ਕਰਨ ਦਾ ਵਾਅਦਾ ਕਰਿਆ ਸੀ। ਮਤਲਬ ਹਜ਼ਾਰਾਂ ਹੀ ਵਾਅਦੇ ਅਸੀਂ ਗਿਣਾ ਨਹੀਂ ਸਕਦੇ, ਜਿਹੜੇ ਇਹਨਾਂ ਨੇ ਝੂਠੇ ਵਾਅਦੇ ਕਰੇ ਸੀ ਬਦਲਾਅ ਦੇ ਨਾਲ। ਤੇ ਮੈਂ ਇਹ ਭਗਵੰਤ ਮਾਨ ਤੇ ਜਨਤਾ ਤਰਾਸਦ ਹੋ ਗਈ ਹੈ ਕਿ ਕੇਜਰੀਵਾਲ ਜੀ ਹੁਣ ਇੱਥੇ ਆ ਗਏ ਹੈ ਇਸ ਸਰਕਾਰ ਦੇ ਉੱਤੇ ਇੱਥੇ ਮੁੱਖ ਮੰਤਰੀ ਬਣਨ ਵਾਸਤੇ। ਤੇ ਪੰਜਾਬ ਦੀ ਜਨਤਾ ਕਦੇ ਵੀ ਨਹੀਂ ਚਾਹੇਗੀ ਕਿ ਦਿੱਲੀ ਦਾ ਇੱਕ ਬੰਦਾ ਆ ਕੇ ਸਾਡੇ ਪੰਜਾਬ ਦੇ ਰਾਜ ਕਰੇ, ਤੇ ਅਸੀਂ ਉਹਨਾਂ ਨੂੰ ਇੱਥੇ ਰਾਜ ਨਹੀਂ ਕਰਨ ਦਿੰਦੇ। ਇੱਥੇ ਪੰਜਾਬ ਦਾ ਬੰਦਾ ਹੀ ਕਰੇ।